ਫਰੂਕ ਐਮਪੀ ਨੇ ਉਹ ਵੈਸੇ ਅੰਦਰ ਨੇ ਉਹਨਾਂ ਤੇ ਵੀ ਬਹੁਤ ਧਾਰਾ ਲੱਗੀਆਂ ਬਟ ਜਦੋਂ ਪਾਰਲੀਮੈਂਟ ਦਾ ਸੈਸ਼ਨ ਆਉਂਦਾ ਉਹਨਾਂ ਨੂੰ ਪਰਮਿਸ਼ਨ ਮਿਲਦੀ ਆ ਉਹਨਾਂ ਨੂੰ ਪ੍ਰੋਲ ਮਿਲਦੀ ਆ ਤੇ ਉਹ ਆ ਕੇ ਹਰ ਸੈਸ਼ਨ 'ਚ ਗੱਲ ਕਰਦੇ ਆ ਇਸੇ ਤਰੀਕੇ ਨਾਲ ਹੀ ਜਿਹੜੇ ਖਡੂਰ ਸਾਹਿਬ ਹਲਕਾ ਉੱਥੋਂ ਅਮਰਿਤਪਾਲ ਜਿੱਤਿਆ ਹੋਇਆ ਹੈ ਅੱਜ ਮੈਂ ਇਹ ਗੱਲ ਕਲੀਅਰ ਕਰਾਉਣਾ ਚਾਹੁੰਦਾ ਇਹ ਆਮ ਆਦਮੀ ਪਾਰਟੀ ਤੇ ਉੱਥੇ ਕਹਿੰਦੇ ਆ ਵੀ ਸੈਂਟਰ ਤੇ ਬੀਜੇਪੀ ਨੇ ਇੱਕ ਅੰਦਰ ਰੱਖਿਆ ਹੋਇਆ ਅੱਜ ਗੱਲ ਸਾਫ਼ ਹੋ ਗਈ ਵੀ ਇਹਦੇ ਐਨਐਸਸੀ ਵੀ ਮੈਂ ਹਮੇਸ਼ਾ ਕਿਹਾ ਵੀ ਡੀਸੀ ਲਾਉਂਦਾ ਐ ਐਸਐਸਪੀ ਲਾਉਂਦਾ ਐ ਡੀਜੀਪੀ ਚੀਫ ਸਕੱਟਰੀ ਫਿਰ ਸੀਐਮ ਤੋਂ ਬਾਅਦ ਉੱਤੇ ਭੇਜਦੇ ਆ ਵੀ ਇੱਥੇ ਐਨਐਸਸੀ ਲਾਓ ਅਸੀਂ ਲਾਤੀ ਆ ਹੁਣ ਉਹਨੂੰ ਸੈਸ਼ਨ 'ਚ ਜਦੋਂ ਉਹਨੇ ਸੁਪਰੀਮ ਕੋਰਟ ਆਇਆ ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਵੀ ਹਾਈ ਕੋਰਟ ਡਿਸਾਈਡ ਕਰੇ ਉੱਥੇ ਹਾਈ ਕੋਰਟ ਦੇ ਵਿੱਚ ਐਡਵੋਕੇਟ ਜਰਨਲ ਏਜੀ ਪੰਜਾਬ ਪੇਸ਼ ਹੁੰਦਾ ਤੇ ਇਹ ਕਹਿੰਦਾ ਵੀ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਜੇ ਅਮਰਿਤਪਾਲ ਹਾਊਸ ਚ ਚਲਾ ਗਿਆ ਜੇ ਪਾਰਲੀਮੈਂਟ ਚ ਆ ਗਿਆ ਜਿਹੜਾ ਕਿ ਲੋਕਾਂ ਨੇ ਉਹਨੂੰ ਰਾਈਟ ਦਿੱਤਾ ਹੈ ਵੀ ਪੰਜਾਬ ਦੇ ਵਿੱਚ ਅੱਗ ਲੱਗ ਜਾਏਗੀ ਤੁਸੀਂ ਅੰਦਾਜ਼ਾ ਲਾਓ ਵੀ ਇਹ ਸਪੱਦਰਤੇ ਇਹ ਸਰਕਾਰ ਦੇ ਹਾਲ ਨੇ ਆਪ ਤਾਂ ਜਾਪਾਨ ਚੜ ਗਏ ਤੇ ਪਿੱਛੋਂ ਇਹਨਾਂ ਦਾ ਏਜੀ ਇਹ ਹੁਕਮ ਕਰ ਰਿਹਾ ਵੀ ਇੱਕ ਮੈਂ ਕਹਿੰਨਾ ਉਹ ਮੇਰੀ ਉਹਦੀ ਵਿਚਾਰਧਾਰਾ ਸਾਡੇ ਨਾਲ ਨਹੀਂ ਰਲਦੀ ਉਹਦੀ ਪਾਰਟੀ ਲੱਗਾ ਸਾਡੀ ਵਿਚਾਰਧਾਰਾ ਅਲੱਗ ਆ ਪਰ ਉਹ ਐਮਪੀ ਤਾਂ ਚੁਣਿਆ ਹੋਇਆ ਲੋਕਾਂ ਨੇ ਤੇ ਉਹਨੂੰ ਕੋਰਟ ਚ ਜਾ ਕੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਬਿਲਕੁਲ ਬਾਹਰ ਨਾ ਨਿਕਲਣ ਦਿਓ ਅੱਗ ਲੱਗ ਜੂਗੀ ਤੇ ਇਸ ਕਰਕੇ ਇਹ ਸਾਫ ਹੋ ਗਿਆ ਵੀ ਇਹ ਕਹਿਣੀ ਤੇ ਕਥਨੀ ਦਾ ਬੜਾ ਵੱਡਾ ਫਰਕ ਹੈ